ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਮੱਕੀ ਦੇ ਰੇਟਾਂ ਤੋਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਗਿੱਲੀ ਮੱਕੀ ਦੀ। ਜਿਹੜਾ ਅੱਜ ਗਿੱਲੀ ਮੱਕੀ ਦਾ ਰੇਟ ਰਿਹਾ ਬਾਈ, ਉਹ 1200 ਰੁਪਈਏ ਤੋਂ ਲੈ ਕੇ 1750 ਰੁਪਈਏ ਤੱਕ ਰਿਹਾ ਬਾਈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਸੁੱਕੀ ਮੱਕੀ ਦੇ ਵਿੱਚ, ਸੁੱਕੀ ਮੱਕੀ ਦਾ ਰੇਟ ਅੱਜ 1950 ਰੁਪਈਏ ਤੋਂ ਲੈ ਕੇ 2350 ਰੁਪਈਏ ਤੱਕ ਅੱਜ ਗਿਆ। ਇਹ ਰੇਟ ਪੰਜਾਬ, ਹਰਿਆਣਾ ਤੇ ਯੂਪੀ ਦੀਆਂ ਮੰਡੀਆਂ ਦੇ ਵਿੱਚੋਂ ਪ੍ਰਾਪਤ ਕੀਤੇ ਗਏ ਆ। ਇਹ ਟੌਪ ਰੇਟ ਰਹੇ ਆ ਬਾਈ। ਐਵਰੇਜ ਜਿਹੜਾ ਰੇਟ ਰਿਹਾ, ਉਹ ਸੁੱਕੀ ਮੱਕੀ ਦਾ ਜਿਹੜਾ ਰੇਟ ਹੈ, ਉਹ 2250 ਤੋਂ ਲੈ ਕੇ 2270 ਰੁਪਈਏ ਤੱਕ ਰਿਹਾ। ਗਿੱਲੀ ਮੱਕੀ ਦਾ ਰੇਟ 1650, 1700 ਰੁਪਈਏ ਤੱਕ ਸੁੱਕੀ ਮੱਕੀ ਦਾ ਐਵਰੇਜ ਰੇਟ ਰਿਹਾ। ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਕਣਕ ਦੇ ਰੇਟਾਂ ਦੀ। ਕਣਕ ਦੇ ਰੇਟਾਂ ਦੇ ਵਿੱਚ ਅੱਜ ਅੱਗੇ ਨਾਲੋਂ ਥੋੜ੍ਹੀ ਜਿਹੀ ਨਰਮੀ ਵੇਖਣ ਨੂੰ ਮਿਲੀ ਹੈ, ਜਿਹਦੇ ਵਿੱਚ ਦਿੱਲੀ ਮੰਡੀ ਦਾ ਜਿਹੜਾ ਰੇਟ ਰਿਹਾ ਉਹ 2700 ਤੇ 25 ਰੁਪਈਏ ਰਿਹਾ। ਐਮਪੀ ਲਾਈਨ, ਯੂਪੀ ਲਾਈਨ ਤੇ ਰਾਜਸਥਾਨ ਲਾਈਨ, ਇਹ ਤਿੰਨੇ ਲਾਈਨਾਂ ਦਾ ਰੇਟ ਅੱਜ ਸੇਮ ਰਿਹਾ। ਇਹ ਹੁਣ ਕਣਕ ਦੇ ਜਿਹੜੇ ਰੇਟ ਹੈ, ਉਹ ਸਥਿਰਤਾ ਵੱਲ ਜਾ ਰਹੇ ਹੈ, ਕਿਉਂਕਿ 3-4 ਦਿਨ ਹੋ ਗਏ ਇਹ ਟਰੈਂਡ ਇੱਕੋ ਜਿਹਾ ਹੀ ਬਣਿਆ ਹੋਇਆ। ਜਿਵੇਂ ਹੁਣ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਕੋਟਕਪੂਰਾ ਮੰਡੀ 2600 ਰੁਪਈਏ ਰਹੀ ਹੈ ਜੀ। ਉਸ ਤੋਂ ਬਾਅਦ ਜੇ ਮੁਕਤਸਰ ਮੰਡੀ ਦੀ ਗੱਲ ਕਰੀਏ, ਮੁਕਤਸਰ ਮੰਡੀ ਵੀ 2600 ਰੁਪਈਏ ਰਹੀ ਹੈ। ਅੰਮ੍ਰਿਤਸਰ ਮੰਡੀ ਵੀ 2600 ਰੁਪਈਏ ਰਹੀ ਹੈ। ਖੰਨਾ ਮੰਡੀ 2600 ਤੇ 25 ਰੁਪਈਏ ਰਹੀ ਹੈ। ਉਸ ਤੋਂ ਬਾਅਦ ਆਉਂਦੀ ਹੈ ਜੀ ਚਰਖੀ ਦਾਦਰੀ ਮੰਡੀ 2555 ਰੁਪਈਏ, ਬਲਾਸੀ ਮੰਡੀ 2475 ਰੁਪਈਏ, ਕੱਚਾ ਮੰਡੀ 2700 ਰੁਪਈਏ, ਆਗਰਾ ਮੰਡੀ 2600 ਰੁਪਈਏ ਰਿਹਾ ਜੀ। ਉਸ ਤੋਂ ਬਾਅਦ ਜੇ ਹੁਣ ਆਪਾਂ ਗੱਲ ਕਰੀਏ ਹਿਸਾਰ ਮੰਡੀ ਦੀ, ਹਿਸਾਰ ਮੰਡੀ 2600 ਤੇ 20 ਰੁਪਈਏ ਰਿਹਾ। ਟੋਹਾਣਾ ਮੰਡੀ 2470 ਰੁਪਈਏ, ਸੌਂਖ ਮੰਡੀ 2504 ਰੁਪਈਏ, ਸਿਵਾਣੀ ਮੰਡੀ 2510 ਰੁਪਈਏ, ਖੰਡਵਾ ਮੰਡੀ 2500 ਰੁਪਈਏ, ਦੇਵਾਸ ਮੰਡੀ 2500 ਰੁਪਈਏ, ਮੈਨਪੁਰੀ ਮੰਡੀ 2600 ਰੁਪਈਏ ਰਿਹਾ ਜੀ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਸਰੋਂ ਦੇ ਰੇਟਾਂ ਦੇ ਵਿੱਚ। ਸਰੋਂ ਦੇ ਰੇਟਾਂ ਦੇ ਵਿੱਚ ਕੱਲ੍ਹ ਨਾਲੋਂ ਤੇਜ਼ੀ ਵੇਖਣ ਨੂੰ ਮਿਲੀ ਹੈ, ਜਿਹਦੇ ਵਿੱਚ ਜੈਪੁਰ ਮੰਡੀ ਦਾ ਜਿਹੜਾ ਰੇਟ ਰਿਹਾ ਉਹ 6700 ਤੇ 25 ਰੁਪਈਆਂ ਦੇ ਨਜ਼ਦੀਕ ਰਿਹਾ, ਜੋ ਕਿ ਸ਼ਾਮ ਤੱਕ ਦਾ ਰੇਟ ਪਾਇਆ ਗਿਆ। ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਦੂਜੀਆਂ ਮੰਡੀਆਂ ਦੀ, ਜਿਹਦੇ ਵਿੱਚ ਆ ਜਾਂਦੀ ਹੈ ਜੀ ਦਿੱਲੀ ਮੰਡੀ। ਦਿੱਲੀ ਮੰਡੀ ਦਾ ਜਿਹੜਾ ਰੇਟ ਰਿਹਾ ਉਹ 6550 ਰੁਪਈਏ ਰਿਹਾ ਬਾਈ। ਉਸ ਤੋਂ ਬਾਅਦ ਗੱਲ ਕਰੀਏ ਹਿਸਾਰ ਮੰਡੀ ਦੀ, 6200 ਤੇ 80 ਰੁਪਈਏ, ਨਰੇਲਾ ਮੰਡੀ 6300 ਤੇ 70 ਰੁਪਈਏ, ਫਿਰ ਆਉਂਦੀ ਹੈ ਜੀ ਮੈਨਪੁਰੀ ਮੰਡੀ 6200 ਰੁਪਈਏ। ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਹੜਾ ਸਰ੍ਹੋਂ ਦਾ ਰੇਟ ਰਿਹਾ ਜੀ, ਉਹ ਕੁਝ ਇਸ ਤਰ੍ਹਾਂ ਰਿਹਾ ਹੈ। ਅੰਮ੍ਰਿਤਸਰ ਮੰਡੀ 6200 ਤੇ 70 ਰੁਪਈਏ, ਤਰਨਤਾਰਨ ਮੰਡੀ 6300 ਰੁਪਈਏ, ਮੁਕਤਸਰ ਮੰਡੀ 6200 ਤੇ 80 ਰੁਪਈਏ, ਨਰੇਲਾ ਮੰਡੀ 6400 ਤੇ 70 ਰੁਪਈਏ, ਬਿਲਾਸੀ ਮੰਡੀ 6400 ਤੇ।